ਸਿਮਰ, ਤੈਨੂੰ ਤਾਂ ਜਮਾ ਨਹੀਂ ਪੋਰਾ ਅਕਲ ਵੀ ਮਾੜਾ ਮੋਟਾ ਬਾਹਰ ਖੜਕਾ ਦੇ ਤੂੰ, ਦੱਸ।
ਜੇ ਇੱਧਰ ਆਉਂਦਾ ਹੁੰਦਾ ਮੈਨੂੰ ਦੱਸਿਓ, ਤੇ ਤੁਹਾਨੂੰ ਸਾਰਿਆਂ ਨੂੰ ਕੁਰਕੁਰੇ, ਚਿਪਸ, ਸਾਰਾ ਕੁਝ ਮੈਂ ਦਵਾਉਂ, ਠੀਕ?
ਹਾਏ ਹਾਏ, ਅੱਜ ਤਾਂ ਮੇਰੀਆਂ ਲੱਤਾਂ ਰਹਿ ਗਈਆਂ। ਕਵੀ ਨੇ ਭਜਾ ਭਜਾ ਥਕਾਤਾ ਮੈਨੂੰ ਵੀ। ਦੇਖਾਂ ਕੋਈ ਆਉਂਦਾ ਤਾਂ ਨਹੀਂਗਾ। ਹੁਣ ਹੀ ਲਾ ਲਾ ਨੂੰ। ਲੈ ਜੈ ਖਾਣੇ ਜਿਹਨੇ ਮਿਸ ਕਾਲਾਂ ਦੇਖ ਲੈ ਕਿੰਨੀਆਂ ਮਾਰੀਆਂ। ਇਹਦੇ ਉਦੋਂ ਨੀ ਕੀ ਹੋਇਆ ਰਹਿੰਦਾ। ਲਾਵਾਂ ਫੋਨ। ਹੈਲੋ, ਐਂ ਲੱਗਦਾ ਜਿਵੇਂ ਬਸ ਫੋਨ ਹੱਥ 'ਚ ਹੀ ਰੱਖੀ ਰੱਖਦਾ, ਮਿਸ ਕਾਲਾਂ ਮਾਰ ਮਾਰ ਫੋਨ ਭਰਤਾ। ਵੇ ਪੁੱਛਣਾ, ਮੈਂ ਤਾਂ ਅੱਜ ਮਸਾਂ ਬਚੀ ਆ। ਲੈ ਮਿਲ ਗਿਆ ਸੀ ਫੋਨ ਤਾਂ, ਮੈਨੂੰ ਪਤਾ ਲੱਗ ਗਿਆ ਵੀ ਤਾਂ ਹੀ ਫੋਨ ਕੀਤਾ। ਮੇਰੀ ਗੱਲ ਸੁਣ, ਉਹ ਜਿਹੜਾ ਲੰਗੜਾ ਜਿਹਾ ਨਹੀਂ ਕਵੀ, ਉਹ ਮੇਰੇ ਤਾਂ ਮਗਰ ਲੱਗ ਗਿਆ ਸੀ, ਸੱਪ ਖਾਣਾ ਜਿਹਾ। ਹੋਰ ਮੇਰੇ ਤਾਂ ਉਹ ਮਗਰ ਲੱਗ ਗਿਆ। ਪਤਾ ਨਹੀਂ ਹੁਣ ਉਹਨੇ ਮੈਨੂੰ ਮੋਬਾਇਲ ਚੱਕਦੀ ਨੂੰ ਦੇਖਿਆ ਕਿ ਨਾ ਦੇਖਿਆ, ਪਤਾ ਨਹੀਂ। ਉਹ ਤਾਂ ਐਂ ਕਰੀ ਗਿਆ, ਆਖੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸਾਹਮਣੇ ਸੀ ਗੁਰਪ੍ਰੀਤ, ਫਿਰ ਫੜ ਕੇ ਢਾਹ ਲਿਆ। ਨਾਲੇ ਤਾਂ ਗੁਰਪ੍ਰੀਤ ਨੇ ਕੁੱਟਿਆ, ਦੋ ਚਾਰ ਮੈਂ ਲਾਤੀਆਂ ਲੱਗਦੇ ਹੱਥ। ਹੋਰ ਬਚ ਕੇ ਰਹੀਂ ਤੂੰ ਵੀ। ਹੋਰ ਪੁੱਛਣਾ, ਮੈਂ ਤਾਂ ਸੱਚੀ। ਸਿਮਰ, ਤੈਨੂੰ ਤਾਂ ਜਮਾ ਨਹੀਂ ਪੋਰਾ ਅਕਲ ਵੀ ਮਾੜਾ ਮੋਟਾ ਬਾਹਰ ਖੜਕਾ ਦੇ ਤੂੰ, ਦੱਸ। ਠਾ ਸੋਟਾ ਆ ਕੇ ਪੈਰਾਂ 'ਚ ਵੱਜੀ, ਊਂ ਡਰਾਤਾ ਸੀ। ਮੈਂ ਕਿਹਾ ਪਤਾ ਨਹੀਂ ਕਵੀ ਉਹੀ ਮਗਰ ਆ ਗਿਆ ਫੇਰ। ਵੀ ਉਹ ਮੇਰੀ ਨਨਾਣ ਜੀ ਫੇਰ ਆ ਗਈ ਸੀ। ਹੋਰ ਕੀ, ਇਹ ਕਿਹੜਾ ਗੱਲ ਕਰਨ ਦਿੰਦੀਆਂ ਐ। ਇਹ ਉਦੋਂ ਪਚਿਓ ਲੱਗੀ ਐ, ਐ ਨਹੀਂ ਮੈਨੂੰ ਵਿਆਹ ਵਿਊਹ ਕੇ ਤੋਰ ਦਗੇ ਪਰਾਂ। ਹੋਰ ਨਹੀਂ ਨਹੀਂ, ਮੈਂ ਆਪਦਾ ਧਿਆਨ ਰੱਖੂੰਗੀ, ਤੂੰ ਨਾ ਐਵੇਂ ਟੈਨਸ਼ਨ ਲੈ। ਨਾ ਮੋਬਾਈਲ ਤਾਂ ਬਲਾ ਹੀ ਸੋਹਣਾ, ਮੈਨੂੰ ਤਾਂ ਪਸੰਦ ਆ ਗਿਆ। ਹਾਂ, ਸੋਹਣਾ ਸੀਗਾ। ਚੱਲ ਠੀਕ ਹੈ, ਮੇਰੀ ਗੱਲ ਸੁਣ, ਆ ਇੱਥੇ ਹੀ ਭਿਣਖਦੀ ਫਿਰਦੀ ਹੈ ਕੁੜੀ ਜੀ ਵੀ, ਐ ਨਹੀਂ ਪਤਾ ਗੁਰਪ੍ਰੀਤ ਵੀ ਅੱਜ ਘਰੇ ਆ, ਅੰਦਰ ਆ ਜੇ। ਠੀਕ ਹੈ, ਕੋਈ ਨਾ, ਚੱਲ ਚੰਗਾ, ਕੱਟ ਦੇ ਫੋਨ ਹੁਣ। ਹੁਣ ਫੋਨ ਵੱਡਾ ਕੀ ਦੇਤਾ, ਤੂੰ ਤਾਂ ਮੇਰੇ ਮਗਰ ਹੀ ਪੈ ਗਿਆ ਹੱਥ ਧੋ ਕੇ। ਕੱਟ ਦੇ ਹੁਣ। ਚਾਹ ਕਿਹੜਾ ਪੀਣ ਦਿੰਦੇ ਆ ਕੋਟਾ। ਹੁਣ ਵੱਡਾ ਲੈਤਾ, ਹੁਣ ਇਹ ਐ ਲਹੂ ਪੀ ਰੱਖਿਆ ਕਰੂਗਾ। ਲੈ 100 ਮਿਸ ਕਾਲ ਮਾਰਤੀ। ਚਲ ਚਾਹ ਪੀ ਲਾ ਮਣਾ, ਕਿਤੇ ਕੁੜੀ ਜੀ ਨੇ ਦੇਖ ਵੀ ਨਾ ਲਿਆ ਹੋਵੇ। ਮੈਨੂੰ ਤਾਂ ਐ ਸੋਚ ਲੱਗੀ ਪਈ ਆ, ਇਹ ਨਾ ਕਿਤੇ ਭਾਂਡਾ ਭੰਨ ਦੇ ਮੇਰਾ, ਉਹ ਨਾ ਮੇਰੀ ਗੁੱਤ ਪਟਵਾ ਦੇ ਗੁਰਪ੍ਰੀਤ ਵਰਗਿਆਂ ਤੋਂ। ਚੱਲ ਵੇਖੀ ਜਾਊਗੀ।
ਹੋਰ ਕਰ ਲਈ ਤਿਆਰੀ ਪੇਪਰ ਦੀ?
ਹਾਂਜੀ ਭਾਬੀ। ਭਾਬੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ।
ਉਹ ਵੱਡੀ ਭਾਬੀ ਨਾ ਮੈਨੂੰ ਬਾਹਲਾ ਖਿੱਚ ਕੇ ਬੋਲੇ।
ਕਿਉਂ? ਓਹੋ, ਤੈਨੂੰ ਪਤਾ ਤਾਂ ਹੈਗਾ ਉਹ ਕਾਲੇ ਨੇ ਕਿੰਨਾ ਰੌਲਾ ਪਾ ਰੱਖਿਆ ਹੈਗਾ। ਉਹ ਲਾਂਗੜਾ ਜਿਹਾ ਪਿੱਛੇ ਆ ਗਿਆ, ਉਹਦੇ ਨਾਲ ਉਹਦਾ ਪਾਰਾ ਵੱਧ ਗਿਆ।
ਹਾਂਜੀ।
ਹੁਣ ਚਾਹ ਫੜਾਇਆ ਸੀ ਸੱਚ?
ਹਾਂਜੀ, ਫੜਾ ਆਈ ਸੀ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਹੈ।
ਹਾਂ, ਕੀ ਹੋ ਗਿਆ? ਦੱਸੋ।
ਉਹ ਮੈਂ ਇੱਦਾਂ ਕਹਿੰਦੀ ਸੀ।
ਦੱਸ ਦੱਸ, ਕੀ ਗੱਲ ਹੋ ਗਈ? ਕਿਤੇ ਕਾਲਜ ਕੂਲਜ ਤਾਂ ਨਹੀਂ ਕਿਸੇ ਨੇ ਕੁਛ ਕਹਿਤਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਉਹ ਇੱਕ ਹੋਰ ਗੱਲ ਸੀ।
ਹਾਂ ਦੱਸ, ਕੀ ਹੋ ਗਿਆ?
ਤੁਹਾਨੂੰ ਪਤਾ ਮੈਂ ਵੱਡੀ ਭਾਬੀ ਕੋਲੇ ਫੋਨ ਦੇਖਿਆ ਟੱਚ।
ਟੱਚ ਫੋਨ ਦੇਖਿਆ? ਪਰ ਟੱਚ ਫੋਨ ਤਾਂ ਆਪਣੇ ਕੋਲ ਇੱਕੋ ਹੀ ਹੈ, ਤੈਨੂੰ ਪਤਾ ਆਪਾਂ ਇਹਦੇ ਤੇ ਦੇਖਦੇ ਆ ਸਾਰੇ ਜਣੇ।
ਨਹੀਂ, ਜਦੋਂ ਮੈਂ ਚਾਹ ਫੜਾਉਣ ਗਈ ਸੀ ਨਾ, ਉਦੋਂ ਗੱਲ ਕਰ ਰਹੇ ਸੀ ਅਤੇ ਫਿਰ ਉਹਨਾਂ ਨੇ ਲੁਕੋ ਲਿਆ ਮੈਨੂੰ ਵੇਖ ਕੇ।
ਲੁਕਾਉਣ ਵਾਲੀ ਤਾਂ ਕੀ ਗੱਲ ਹੈਗੀ ਇਹਦੇ ਵਿੱਚ?
ਹਾਂਜੀ, ਹੈਗਾ ਸੀ ਉਹਨਾਂ ਕੋਲ ਟੱਚ ਫੋਨ।
ਅੱਛਾ, ਗੱਲ ਕਰੀ ਜਾਂਦੀ ਸੀਗੀ।
ਹਾਂਜੀ, ਫਿਰ ਉਹਨਾਂ ਨੇ ਲੁਕੋ ਲਿਆ ਮੈਨੂੰ ਦੇਖ ਕੇ।
ਚੱਲ ਕੋਈ ਨਾ, ਚੱਲ ਮੈਂ ਗੱਲ ਕਰੂ ਚੰਗਾ।
ਠੀਕ।
ਤੂੰ ਐਗਜ਼ਾਮ ਦੀ ਤਿਆਰੀ ਕਰ, ਆਪਦਾ ਇੱਧਰ ਧਿਆਨ ਦੇ ਚੰਗਾ।
ਹਾਂਜੀ।
ਨਾਲੇ ਉਹ ਤਾਂ ਉਹਦੇ ਮਨ 'ਚ ਕੁਛ ਨਹੀਂ ਹੈਗਾ ਗਾ, ਉਹ ਵੀ ਤੈਨੂੰ ਲੱਗਿਆ। ਉਹ ਥੋੜ੍ਹਾ ਜਿਹਾ ਤੈਨੂੰ ਪਤਾ ਉਹਨੇ ਕਾਲੇ ਨੇ ਦਿਮਾਗ ਖਰਾਬ ਕਰਤਾ, ਜਣੇ ਖਾਣੇ ਨੂੰ ਤਾਂ ਛੇੜ ਦਿੰਦਾ, ਤੈਨੂੰ ਤਾਂ ਪਤਾ ਹੀ ਹੈਗਾ।
ਅੱਛਾ। ਹਾਂਜੀ।
ਕੱਲ੍ਹ ਤੋਂ ਤੇਰਾ ਵੀਰਾ ਤੈਨੂੰ ਆਪੇ ਛੱਡ ਆਇਆ ਕਰੂ ਕਾਲਜ, ਠੀਕ ਹੈ?
ਕੋਈ ਗੱਲ ਨਹੀਂ।
ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੂੰ ਆਪਦਾ ਪੜ੍ਹਾਈ ਬਣੀ ਧਿਆਨ ਦੇ।
ਠੀਕ।
ਬਾਕੀ ਫੋਨ ਵਾਲੀ ਗੱਲ ਜਿਹੜੀ ਤੂੰ ਕਹਿੰਦੀ ਆ, ਮੈਂ ਪੁੱਛ ਲੂੰ ਜਾ ਕੇ। ਆਪਾਂ ਨੂੰ ਕਿਹੜਾ ਡਰ ਮਾਰਿਆ ਗਿਆ, ਆਪਣੇ ਕੋਲ ਫੋਨ ਇੱਕ ਹੈਗਾ ਗਾ।
ਹਾਂਜੀ ਹਾਂਜੀ।
ਕੋਈ ਨਾ, ਚੱਲ ਤੂੰ ਪੜ੍ਹ ਲਾ, ਕਰ ਲਾ ਤਿਆਰੀ।
ਠੀਕ। ਭਾਬੀ, ਆਹ ਕੁਐਸਚਨ ਦੇਖਿਓ, ਸਮਝ ਨਹੀਂ ਆ ਰਿਹਾ।
ਪੈ ਗਈ ਸੀ ਰਣਜੀਤ?
ਅੱਛਾ, ਹੋਰ ਥੱਕ ਜੇ ਗਈ ਮੈਂ।
ਹੋਰ
ਇੱਕ ਤੈਨੂੰ ਪਤਾ ਉਹਨੇ ਮੂਡ ਖਰਾਬ ਕਰਤਾ। ਮੈਂ ਚੱਲ
ਹੋਰ ਕਲੇਸ਼ ਜੀ ਤਾਂ ਮੈਥੋਂ ਤਾਂ ਹਾਲ ਚਾਲ ਵੀ ਨਹੀਂ ਪੁੱਛਿਆ ਗਿਆ।
2 ਕੁ ਮਿੰਟ ਮੈਂ ਕਿਹਾ ਆਰਾਮ ਕਰ ਲਾਂ।
ਮੰਮੀ ਕਿਵੇਂ ਸੀ ਸੱਚ ਹੁਣ ਦੱਸ?
ਲੋਟ ਹੈ ਵਾਹਵਾ ਜੀ ਹੈ, ਤੈਨੂੰ ਪਤਾ ਦਵਾਈ ਬੂਟੀ ਲਈ ਜਾਂਦੀ ਹੈ।
ਹੋਰ ਬਾਈ ਠੀਕ ਹੈ?
ਬਾਈ ਤਾਂ ਠੀਕ ਹੈ। ਹਾਂ, ਤੂੰ ਦੱਸ।
ਠੀਕ ਆ ਬਸ। ਇੱਕ ਦਿਨ ਘਰੋਂ ਵਗ ਗਈ, ਮੇਰੇ ਤਾਂ ਜੀ ਨਹੀਂ ਲੱਗਿਆ।
ਹਾਂ,
ਹੋਰ ਪਿੱਛੋਂ ਹੁਣ ਤੈਨੂੰ ਪਤਾ ਸਿਮਰ ਕਾਲਜ ਵਗ ਜਾਂਦੀ ਹੈ। ਅੱਜ ਵੀ ਸੰਡੇ ਸੀਗਾ, ਚੱਲ ਸਾਰੇ ਘਰੇ ਸੀ, ਜੀ ਤਾਂ ਲੱਗਿਆ ਪਿਆ ਸੀਗਾ।
ਤੈਨੂੰ ਪਤਾ ਮੇਰਾ ਕਿਹੜਾ ਘਰੋਂ ਜੀ ਕਰਦਾ ਹੈ ਛੱਡ ਕੇ ਜਾਣ ਨੂੰ।
ਹੋਰ
ਫਿਰ ਉਹੀ ਗੱਲ, ਫੋਨ ਜਦੋਂ ਆਈ ਜਾਂਦਾ ਸੀ ਮਾਂ ਦਾ ਵੀ ਬਿਮਾਰ ਆ, ਮੈਂ ਬਿਮਾਰ ਆ, ਤੇਰੇ ਸਾਹਮਣੇ ਤਾਂ ਫੋਨ ਆਈ ਗਏ ਆ। ਹੈਂ, ਹੋਰ ਤਾਂ ਹੀ ਫਿਰ ਮੈਨੂੰ ਜਾਣਾ ਪਿਆ।
ਉਹੀ ਤਾਂ ਗੱਲ ਹੈ, ਹੁਣ ਕੀ ਕਰਿਆ ਜਾਵੇ। ਸੱਚ ਫੋਨ ਫੋਨ ਕਿੱਥੇ ਅੱਜ? ਮੈਨੂੰ ਸਿਮਰ ਦੱਸਦੀ ਸੀ, ਕਹਿੰਦੀ ਵੱਡਾ ਫੋਨ ਲਿਆਂਦਾ ਭਾਬੀ ਨੇ।
ਅੱਛਾ ਅੱਛਾ, ਉਹ ਫੋਨ ਉਹ ਤਾਂ ਮੇਰੇ ਭਰਾ ਨੇ ਲੈ ਕੇ ਦੇਤਾ ਫੋਨ।
ਅੱਛਾ।
ਹਲੇ ਮੈਂ ਤੈਨੂੰ ਦਿਖਾਉਣੀ ਆ, ਭੁੱਲ ਗਈ, ਉਹ ਉਹਨੇ ਉਲਝਾਤਾ ਤੈਨੂੰ ਪਤਾ।
ਹਾਂ, ਕਹੀ ਜਾਂਦੀ ਸੀ, ਕਹਿੰਦੀ ਭਾਬੀ ਆਪਾਂ ਨੂੰ ਸੌਖਾ ਹੋ ਜਾਊਗਾ, ਹੁਣ ਆਪਾਂ ਦੋ ਫੋਨਾਂ ਤੇ ਅਲੱਗ-ਅਲੱਗ ਦੇਖ ਲਿਆ ਕਰਾਂਗੇ, ਕਿੱਥੇ ਇੱਕ ਤੇ ਦੇਖਦੇ ਆਂਗੇ।
ਅੱਛਾ, ਸਿਮਰ ਨੇ ਦੱਸਤਾ ਹੈ।
ਹਾਂ।
ਅੱਛਾ, ਉਹ ਲੈ ਆ ਲੈ ਕੇ ਦਿੱਤਾ ਫੋਨ।
ਕੇਰਾਂ ਕਹਿੰਦਾ ਇਹਦੇ ਨਾਲ ਡੰਗਾ ਲਾ ਲੈ, ਫਿਰ ਹੋਰ ਲੈ ਦੂੰਗਾ ਕਹਿੰਦਾ।
ਸੋਹਣਾ ਫੋਨ ਤਾਂ ਹੈ। ਚਲੋ ਵਧੀਆ ਹੈ, ਕਿੱਥੇ ਇੱਕ ਨੂੰ ਚਿਮਟੀਆਂ ਰਹਿੰਦੀਆਂ ਸੀ ਸਾਰੀਆਂ।
ਹੋਰ ਫਿਰ ਉਹੀ।
ਚੱਲ ਹੁਣ ਐ ਕਰਿਆ ਕਰਾਂਗੇ, ਸਿਮਰ ਇੱਕ ਤੇ ਪੜ੍ਹਾਈ ਕਰ ਲਿਆ ਕਰੂਗੀ, ਇੱਕ ਤੇ ਆਪਾਂ ਦੇਖ ਲਿਆ ਕਰਾਂਗੇ।
ਹਾਂ, ਦੇਖ ਲਿਆ ਕਰਾਂਗੇ। ਹੋਰ ਤੁਸੀਂ, ਮੈਂ ਹਾਂ ਉਹ ਪੜ੍ਹਾਈ ਕਰੀ ਜਾਂਦੀ ਰਹਿੰਦੀ ਸੀਗੀ ਤੇ ਫਿਰ ਜਦੋਂ ਕੋਈ ਗੱਲ ਕਰਨੀ ਹੁੰਦੀ ਸੀ, ਫਿਰ ਮੇਰਾ ਭਰਾ ਕਹਿੰਦਾ ਜਦੋਂ ਫੋਨ ਕਰਦਾ, ਉਹੀ ਗੱਲ ਆ, ਕਹਿੰਦਾ ਔਖਾ ਜਿਹਾ ਹੋ ਜਾਂਦਾ ਹੈ ਵੀ ਗੱਲ ਕਰਾ ਦੇ, ਭੈਣ ਨਾਲ ਗੱਲ ਕਰਾ ਦੇ, ਤੈਨੂੰ ਫੋਨ ਕਰਦਾ ਫਿਰ ਦੇਖ ਹਨਾ।
ਹੂੰ। ਔਖਾ ਜਿਹਾ ਹੋ ਜਾਂਦਾ। ਹਾਂ ਉਹ ਤਾਂ ਹੈ। ਚੱਲ ਵਧੀਆ ਤੂੰ ਫੋਨ ਲੈ ਆਈ।
ਤੇ ਹੋਰ
ਤੂੰ ਫਿਰ ਮੈਨੂੰ ਦੱਸ ਦਿੰਦੀ।
ਲੈ ਦੱਸਣਾ ਕੀ ਸੀ ਮੈਂ, ਬਸ ਐਂ ਹੀ ਬਸ।
ਉਹੀ ਤੂੰ ਬਾਈ ਨੂੰ ਔਖਾ ਕੀਤਾ, ਮੈਂ ਗੁਰਪ੍ਰੀਤ ਨੂੰ ਕਹਿ ਕੇ ਇੱਕ ਹੋਰ ਮੰਗਾ ਦਿੰਦੀ।
ਨਾ ਨਾ ਕਾਹਨੂੰ, ਤੈਨੂੰ ਪਤਾ ਹੈ ਫਿਰ ਮੈਂ ਉਹੀ ਗੱਲ ਵੀ ਅੱਗੇ ਤੁਸੀਂ ਥੋੜਾ ਉਹ ਚੱਲੀ ਜਾਂਦੇ ਹੋ, ਸਾਰਾ ਖਰਚਾ ਤੁਹਾਡੇ ਪੈਰੋਂ ਚੱਲਦਾ।
ਉਹ ਤਾਂ ਠੀਕ ਹੈ ਬਈ, ਫਿਰ ਵੀ ਤੈਨੂੰ ਤਾਂ ਦੱਸਣ ਦਾ ਹੱਕ ਬਣਦਾ, ਜੇ ਕੋਈ ਚੀਜ਼ ਦੀ ਲੋੜ ਹੋਵੇ ਦੱਸ ਦਿਆ ਕਰ।
ਨਾ ਨਾ, ਐ ਤਾਂ ਮੈਨੂੰ ਪਤਾ,
ਤੇਰੇ ਬਾਈ ਨੇ ਕਿਹੜਾ ਤੇਰਾ ਜਵਾਬ ਕਦੇ ਦਿੱਤਾ ਤੈਨੂੰ, ਜਵਾਬ ਕਾਸੇ ਗੱਲ ਨੂੰ ਕਿਸ?
ਐ ਤਾਂ ਤੁਸੀਂ ਕੁਛ ਨਹੀਂ ਮੈਥੋਂ ਲੁਕੋ ਕੇ ਰੱਖਦੇ, ਫੇਰ ਵੀ ਮੈਨੂੰ ਐ ਹੋ ਜਾਂਦਾ ਹੈ, ਆਪ ਨੂੰ ਔਖਾ ਲੱਗਦਾ। ਤੈਨੂੰ ਪਤਾ ਹੀ ਹੈ ਫਿਰ ਉਹਦੀ ਵੀ ਕਬੀਲਦਾਰੀ ਹੈ ਹੁਣ, ਇਕੱਲੇ ਜਣੇ ਤੇ ਜ਼ਿੰਮੇਦਾਰੀ ਸਾਰੀ।
ਉਹ ਤਾਂ ਠੀਕ ਹੈ, ਮੈਨੂੰ ਹੁਣ ਐ ਵੀ ਉਹ ਮੈਨੂੰ ਤਾਂ ਐ ਹੋ ਗਿਆ ਵੀ ਹੁਣ ਉਧਰੋਂ ਤਾਂ ਤੇਰੀ ਮਾਂ ਬਿਮਾਰ ਪਈ ਹੈ ਯਾਰ, ਉਧਰੋਂ ਭਰਾ ਨੂੰ ਫੋਨ ਹਨਾ, ਕਿਵੇਂ ਕਿਵੇਂ ਖਰਚੇ ਚੱਕਣੇ ਔਖੇ ਨੇ ਯਾਰ।
ਹੋਰ ਔਖਾ ਤਾਂ ਹੈਗਾ ਹੀ ਹੈ। ਫਿਰ ਵਿਚਾਰੇ ਨੇ ਕਹਿੰਦਾ ਆਖੇ ਲੈ ਮਾਂ ਨੂੰ ਜਦੋਂ ਬਿਮਾਰ ਹੋ ਜਾਂਦੀ ਹੈ, ਇਹ ਹਿੰਡੀ ਪੈ ਜਾਂਦੀ ਜਵਾਕਾਂ ਵਾਂਗੂ, ਵੱਡਾ ਸਰੀਰ ਹੋ ਰਿਹਾ, ਫਿਰ ਜਿੱਦ ਕਰਨ ਲੱਗ ਜਾਂਦੀ ਹੈ ਕਿ ਗੱਲ ਕਰਾ ਮੇਰੀ, ਰਣਜੀਤ ਨਾਲ ਗੱਲ ਕਰਾ ਹੈਂ।
ਹਾਂ ਇਹ ਤਾਂ ਹੈ।
ਫਿਰ ਕਹਿੰਦਾ ਮੈਂ ਉਹ ਛੋਟੀ ਭੈਣ ਦੇ ਫੋਨ ਤੇ ਲਾਉਣਾ, ਫਿਰ ਉਹ ਤੇਰੇ ਨਾਲ ਗੱਲ ਕਰਾਉਂਦੀ ਹੈ ਵਿਚਾਰੀ, ਫਿਰ ਐਂ ਔਖਾ ਜਿਹਾ।
ਚੱਲ ਕੋਈ ਨਾ, ਫੋਨ ਦਾ ਤਾਂ ਆਪਾਂ ਨੂੰ ਸੁੱਖ ਹੀ ਹੈਗਾ।
ਹੋਰ ਚੱਲ ਵਧੀਆ ਹੋ ਗਿਆ ਆਪਾਂ ਨੂੰ ਹਾਂ ਹੀ।
ਹੋਰ ਚੱਲ ਵਧੀਆ, ਲੈ ਪਾ ਲਾ, ਸਾਂਭ ਲਾ।
ਹੋਰ
ਤੇ ਹੋਰ ਕੱਪੜੇ ਬਦਲ ਲੈਂਦੀ।
ਮੈਂ 2 ਮਿੰਟ ਦਮ ਲੈਣ ਲੱਗ ਗਈ, ਮੈਂ ਕਿਹਾ ਚੱਲ ਕੱਪੜੇ ਫੇਰ ਬਦਲਦੀ ਆ, ਤੈਨੂੰ ਪਤਾ।
ਚੱਲ ਅੱਜ ਸਬਜ਼ੀ ਸੁਬਜੀ ਕਾਹਦੀ ਬਣਾਈਏ ਫਿਰ?
ਦੇਖ ਲਓ ਕੋਈ ਹੋਊਗੀ ਘਰੇ
ਹਾਂ ਪਈ ਹੈ ਸਬਜ਼ੀ ਤਾਂ, ਮਟਰ ਮਟਰ ਆਲੂ ਧਰ ਲਾ।
ਜੇ। ਹਾਂ, ਮਟਰ ਆਲੂ ਧਰ ਲਓ।
ਚੱਲ ਮੈਂ ਬਣਾਉਣੀ ਆ। ਚੱਲ ਰੋਟੀ ਤਾਂ ਖਾ ਕੇ ਤੁਰੀ ਸੀਗੇ, ਬਣਾਵਾਂ?
ਹਾਂ, ਨਾ ਨਾ, ਮੈਂ ਰੋਟੀ ਖਾ ਕੇ ਫੇਰ ਤੁਰੀ ਆ, ਫੇਰ ਚੜਾ ਕੇ ਗਿਆ ਮੇਰਾ ਭਰਾ।
ਚੱਲ ਠੀਕ ਹੈ, ਠੀਕ ਹੈ।
ਹੋਰ ਉਹ ਮੈਂ ਭੁੱਲ ਹੀ ਗਈ, ਲੈ ਇਹਦੇ ਤੋਂ ਮੱਚੜੇ ਤੋਂ ਫੋਨ ਕਰ ਦਿੰਦੀ ਇੱਕ ਤਾਂ, ਤੇ ਮੇਰੇ ਧਿਆਨ 'ਚ ਹੀ ਨਹੀਂ ਆਈ ਗੱਲ। ਚੱਲ ਕੋਈ ਨਹੀਂ, ਹੁਣ ਘਰੇ ਆ ਗਿਆ ਫੋਨ ਹੁਣ ਉਹ।
ਅੱਛਾ ਚੱਲ ਕੋਈ ਨਾ, ਚੱਲ ਕਰ ਲਾ ਆਰਾਮ, ਮੈਂ ਕੋਈ ਰੋਟੀ ਸਬਜ਼ੀ ਦਾ ਕਰ ਲਾ।
ਚੰਗਾ। ਦੱਸ ਨਹੀਂ ਚਾਮ ਚੜਿੱਕ ਜੀ ਤੇ ਗੱਲ ਹਜਮ ਨਹੀਂ ਆਈ, ਮਰਾਸਣ ਜੀ ਨੇ ਜਾ ਕੇ ਉਹਨੂੰ ਵੀ ਦੱਸਤਾ। ਇਹ ਤਾਂ ਗੱਲ ਹੀ ਨਹੀਂ ਪਚਦੀ ਗੀ ਕੋਈ। ਲੈ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਦੇਖ ਲਿਆ ਹੋਊ ਉਹਨੂੰ। ਲੈ ਫੋਨ ਦੇਖ ਲਿਆ, ਜਰਕ ਦੇ ਨੇ ਗੋਲੀ ਵਾਂਗੂ ਗਈ ਐ, ਉਹਦੇ ਕਿਹੜਾ ਬੱਤੀ ਦੇ ਕੇ ਆਈ ਐ ਵੀ ਲੈ ਫੋਨ ਲਿਆਂਦਾ। ਦੱਸ ਤੂੰ ਮੈਨੂੰ ਹੀ ਪੁੱਛ ਲੈ, ਮੈਨੂੰ ਪੁੱਛਦੀ ਮੈਂ ਤਾਂ ਫੜ ਕੇ ਗੁੱਤਨੀ ਮਰੋੜਦੀ ਉਹਦੀ, ਕਿੱਥੋਂ ਬਲਾ ਮਗਰ ਪਈ ਐ। ਚਲ ਹੁਣ ਮੈਂ ਦੱਸ ਤਾਂ ਦਿੱਤਾ, ਕੀ ਕਰਾਂ। ਚੱਲ ਹੁਣ ਤਾਂ ਲੋਟ ਵੀ ਐ, ਐਵੇਂ ਲੁਕੋ ਲੁਕੋ ਰੱਖਣਾ ਪੈਂਦਾ ਸੀ, ਚੱਲ ਇਹ ਲੁਕੋ ਕੇ ਨਾ ਰੱਖਣਾ ਪਊਗਾ। ਹੋਰ ਕੀ ਕਰਦੀ, ਉਹ ਫਿਰ ਡੁੱਬੀ ਤੇ ਤਾਂ ਜੇ ਸਾਹ ਆ, ਚੱਲ ਕੁਛ ਨਹੀਂ ਹੁੰਦਾ।
ਇਹ ਭਾਂਡੇ ਮਾਂਜਣੀ ਆ?
ਹਾਂ, ਮਾਂਜ ਤੇ ਭਾਂਡੇ ਤਾਂ ਬਸ ਥੋੜੇ ਜਿਹੇ ਸੀਗੇ। ਤੂੰ ਕਿੱਧਰ ਫਿਰਦਾ ਗਾ?
ਉਹ ਬਸ ਇੱਥੇ ਹੀ ਵਗ ਗਿਆ ਸੀ ਮੈਂ ਤਾਂ, ਜਿਹੜਾ ਇਹਦੇ ਕੇ ਮੁੜਿਆ ਤੇ ਜੀ ਵੀ ਨੀ ਲੱਗਦਾ ਵਿਹਲਿਆਂ ਦਾ ਤੁਰਿਆ ਫਿਰ ਮੈਂ।
ਫਿਰ ਕੰਮ ਤੋਂ ਕਿਉਂ ਛੁੱਟੀ ਮਾਰਦਾ ਹੁੰਦਾ? ਤੈਨੂੰ ਆਪ ਨੂੰ ਨਹੀਂ ਆਉਂਦੀ ਹੈਗੀ? ਘਰ ਦੇ ਖਰਚੇ ਕਿਵੇਂ ਚੱਲਣਗੇ?
ਘਰ ਦੇ ਖਰਚੇ ਪਹਿਲਾਂ ਤੂੰ ਤੋਰਦੀ ਹੈ, ਘਰ ਦੇ ਖਰਚੇ ਮੈਂ ਹੀ ਤੋਰਦਾ। ਸੌਦਾ ਹੋਰ ਕੌਣ ਲੈ ਕੇ ਆਇਆ? ਹੋਰ ਤੂੰ ਲੈ ਕੇ ਆਉਂਦੀ ਹੈ, ਸੌਦਾ ਮੈਂ ਹੀ ਲੈ ਕੇ ਆਇਆ।
ਨਹੀਂ, ਸੌਦਾ ਲੈ ਕੇ ਆਇਆਗਾ, ਛੁੱਟੀਆਂ ਤਾਂ ਤੂੰ ਇੰਨਾ ਮਾਰਦਾਗਾ, ਫਿਰ ਉਹ ਪੈਸੇ ਕੱਟੂਗਾ ਹੀ ਬਾਬੂ ਤਾਂ।
ਉਹ ਕੱਟ ਲੈਣ ਦੇ, ਤੰਗ ਵੀ ਬਥੇਰਾ ਕਰਦੇ ਨੇ ਉੱਥੇ।
ਤੰਗ ਕਰਦੇ ਨੇਗੇ।
ਛੁੱਟੀ ਮਾਰੇ ਤੇ ਪਤਾ ਲੱਗਦਾ ਉਹਨਾਂ ਨੂੰ ਬੰਦਾ ਕਦੋਂ ਕੰਮ ਤੇ ਨਹੀਂ ਜਾਂਦਾ ਵੀ ਅਗਲੇ ਨੂੰ ਫੇਰ ਉਹ ਕਰਦੇ ਆ।
ਨਹੀਂ, ਫਿਰ ਤੂੰ ਵਿਆਜ ਤੇ ਪੈਸੇ ਚੱਕ ਲੈਂਦਾ, ਤੈਨੂੰ ਆਪ ਨੂੰ ਨਹੀਂ ਆਉਂਦੀ ਵੀ ਮੈਨੂੰ ਹੀ ਭਰਨੇ ਪੈਣਗੇ?
ਵਿਆਜ ਤੇ ਕਿਸ਼ਤਾਂ ਪਹਿਲਾਂ ਵੀ ਭਰੀ ਗਏ ਆ, ਭਰੀਆਂ ਜਾਣਗੀਆਂ।
ਛੁੱਟੀਆਂ ਕਿਉਂ ਮਾਰਦਾ? ਮੈਨੂੰ ਨਾ ਹੁਣ ਤੇਰੇ ਲੱਛਣਾਂ ਦਾ ਪਤਾ ਲੱਗੀ ਜਾਂਦਾਗਾ, ਮੈਂ ਦੇਖਦੀ ਰਹਿੰਦੀ ਹੈਗੀ।
ਤੂੰ ਲੱਛਣਾਂ ਨੂੰ ਮੇਰੇ ਲੱਛਣ ਮੇਰੇ ਕੀ ਦੇਖ ਲੈ ਤੂੰ?
ਹਾਂ, ਬਸ ਮੈਂ ਦੇਖ ਲਏ ਜਿਹੜੇ ਲੱਛਣ ਤੂੰ ਕਰਦਾਗਾ।
ਇਹੋ ਜਿਹਾ ਪਤਾ ਨਹੀਂ ਕਿਹੜਾ ਭੈਣ ਦਾ ਤੈਨੂੰ ਉਂਗਲਾਂ ਲਾਉਂਦਾ, ਲੱਛਣ ਦੇਖ ਲੈ ਤੂੰ ਮੇਰੇ।
ਹਾਂ, ਤੂੰ ਫੋਨ ਆਉਂਦਾਗਾ ਮਿੰਟ 'ਚ ਦੀ ਲੈ ਕੇ ਉਧਰ ਨੂੰ ਵਗ ਜਾਣਾਗਾ। ਕੀ ਗੱਲ ਕਰ, ਕੋਲੇ ਬਹਿ ਕੇ ਗੱਲ ਨਹੀਂ ਹੁੰਦੀ ਹੈਗੀ? ਮੈਂ ਨਹੀਂ ਕਰਦੀ ਹੈਗੀ ਗੱਲ।
ਉਹ 100 ਅਗਲਾ ਹੁਣ ਲਿਹਾਜੀਆਂ ਵਿੱਚ ਜਾਂ 100 ਪੜਦੇ ਜਾਂ ਲੈਣ ਦੇਣ ਦੀਆਂ ਗੱਲਾਂ ਹੁੰਦੀਆਂ ਨੇ ਸਾਡੀਆਂ।
ਹਾਂ, ਉਹ ਤੁਸੀਂ ਕੋਈ ਜ਼ਿਆਦਾ ਉਹ ਸ਼ਾਹੂਕਾਰ ਹੋਗੇ ਤਾਂ
ਆਹੋ, ਪੜਦੇ 'ਚ ਬਹਿ ਕੇ ਗੱਲ ਕਰੀ ਹੁੰਦੀ ਹੈ ਕਿ ਹੁਣ ਇਹ ਸਾਰੀਆਂ ਗੱਲਾਂ ਤੈਨੂੰ ਦੱਸਣ ਲੱਗ ਗਿਆ, ਫਿਰ ਤਾਂ ਕਾਮਯਾਬ ਹੋਈ ਖੜੇ ਆ।
ਫਿਰ ਵਿਆਹ ਕੇ ਕਿਉਂ ਲਿਆਏ ਸੀ?
ਵਿਆਹ ਕੇ ਲਿਆਇਆ ਸੀਗਾ, ਮੈਨੂੰ ਐਂ ਦੱਸ ਵੀ ਤੈਨੂੰ ਕਦੇ ਭੁੱਖੀ ਮਰਨ ਦਿੱਤਾ? ਕੋਈ ਸਮਾਨ ਲਿਆ ਕੇ ਨਹੀਂ ਦਿੱਤਾ ਕੁਛ ਆਪਣੇ ਕੀ ਚੀਜ਼ ਦਾ ਥੋੜਾ ਦੱਸ।
ਤੋੜਾ ਕਾਸੇ ਦਾ ਵੀ ਨਹੀਂ, ਮੈਂ ਕਦੋਂ ਕਹਿੰਦੀ ਵੀ ਤੋੜਾ ਹੈਗਾ ਗਾ, ਪਰ ਜਿਹੜੇ ਆ ਤੇਰੇ ਲੱਛਣ ਨੇਗੇ ਇਹ ਮਾੜੇ ਨੇਗੇ।
ਚਾਹ ਨਹੀਂ ਪੀਣ ਦਿੰਦੀ, ਤੜਕੇ ਉੱਠਣ ਨਹੀਂ ਦਿੰਦੀ, ਮੈਨੂੰ ਉਹਦੀ ਲੱਗ ਜਾਂਦੀ ਹੈ ਕਿ ਪ੍ਰੈਸ ਟੇਬਲ ਚਾਹੀਦਾ, ਮੇਰੀ ਢੂਹੀ ਦੁਖਦੀ, ਮੈਨੂੰ ਪ੍ਰੈਸ ਟੇਬਲ ਚਾਹੀਦਾ।
ਤੇ ਫਿਰ ਤੂੰ ਕਿਹੜਾ ਮੈਨੂੰ ਪਹਿਲੇ ਬੋਲ ਚ ਹੀ ਲਿਆ ਵੀ ਮੈਂ ਲਿਆ ਦਿੰਦਾ, ਆ ਜਾ ਹੁਣੀ ਚੱਲਦੇ ਆਪਾਂ ਦੇਖਣ।
ਲਿਆ ਕੇ ਦਿੰਦਾ ਸੀਗਾ ਤਾਂ ਹੀ ਤੈਨੂੰ ਲੈ ਕੇ ਆਉਂਦੇ ਆਪਾਂ, ਤੇਰੇ ਸਾਹਮਣੇ ਘੁਮਿਆਰਾਂ ਦੀ ਦੁਕਾਨ ਤੇ ਲੈ ਕੇ ਨਹੀਂ ਗਿਆ ਤੈਨੂੰ? ਉਹ ਮੁੰਡਾ ਉਹਨਾਂ ਦਾ ਹੈ ਨਹੀਂ ਸੀਗਾ।
ਹੈ ਨਹੀਂ ਸੀਗਾ।
ਇੱਕ ਰੁਪਈਆ 5000 ਮੰਗੀ ਜਾਂਦੇ, ਮੈਂ ਕਿਹਾ ਚੱਲ ਮਾੜਾ ਮੋਟਾ ਉਹਦੇ ਨਾਲ ਗੱਲ ਕਰਾਂਗੇ, ਉਹਦੇ ਪਿਓ ਨੂੰ ਤਾਂ ਪਤਾ ਨਹੀਂ ਸੀ।
ਹੋਰ ਤੈਨੂੰ ਫਿਰ 1000 ਰੁਪਏ ਚ ਤਾਂ ਅਗਲਾ ਦੇ ਨਾ ਦੇਵੇ ਚੀਜ਼, ਤੂੰ ਤਾਂ ਫਰੀ ਚ ਭਾਲਦਾ, ਮੂੰਹ ਚ ਮੱਛੀਆਂ ਕੱਢਦਾ ਤੂੰ ਤਾਂ।
ਚੱਲ ਜਿੰਨੇ ਉਹ ਜੇ ਪੰਜ ਦਾ ਫਿਰ ਮਾੜਾ ਮੋਟਾ 5-400 ਦਾ ਘਟੂਗਾ ਹੀ ਅਗਲਾ, ਉਹ ਸਾਵੇਂ ਬੰਦੇ ਨਾਲ ਗੱਲ ਕਰਾਂਗੇ, ਉਹਦੇ ਪਿਓ ਨੂੰ ਪਤਾ ਹੀ ਨਹੀਂ ਉਹ ਰੇਟਾਂ ਦਾ।
ਲੈ ਚੱਲ ਹੁਣ ਚੱਲਾਂਗੇ ਆਪਾਂ।
ਕੋਈ ਨਾ, ਹੁਣ ਹੈਗਾ ਗਾ ਬੈਠਾ ਮੁੰਡਾ ਜਿਹਾ, ਮੈਂ ਦੇਖ ਕੇ ਆਇਆ ਦੁਕਾਨ ਤੇ।
ਬਸ ਫਿਰ ਹੁਣ ਚੱਲਾਂਗੇ, ਲੈ ਲੈ ਚੱਲੀ ਮੈਨੂੰ ਹੁਣ।
ਕੋਈ ਨਾ, ਚੁਕਾ ਲਿਆਉਂਗਾ।
ਦੇਖ ਆਵਾਂਗੇ, ਦੇਖਦੀ ਆ ਤੂੰ ਕਿਹੜੇ ਬੋਲ ਲੱਗਦਾ ਮੇਰੇ ਆਖੇ।
ਸਿਰ ਤੇ ਧਰ ਲਿਆਂਗੀ, ਸਿਰ ਤੇ ਚੁਕਾ ਲਿਆਉਂ।
ਕਿਉਂ, ਤੂੰ ਕਾਹਦੇ ਵਾਸਤੇ ਆ? ਤੇ ਤੂੰ ਕੀ ਗਾਗ ਹੋਣਾ ਫਿਰ ਮੈਂ?
ਮੈਥੋਂ ਨਹੀਂ ਚੱਕਿਆ ਕਹਿੰਦਾ, ਰੇੜੀ ਰੂੜੀ ਪੁੱਛ ਲਾਂ ਚੱਲ ਕਿਸੇ ਦੀ।
ਹਾਂ,
ਨਾਲੇ ਤਾਂ ਤੂੰ ਕਹਿੰਦੀ ਹੌਲਾ ਹੀ ਹੁੰਦਾ ਉਹ।
ਤੂੰ ਚੱਕ ਲਈ ਫਿਰ ਜੇ ਹੌਲਾ ਹੁੰਦਾ। ਤੈਨੂੰ ਕਿਹੜਾ ਡਰ ਲੱਗਦਾਗਾ? ਘਰ ਦੀਆਂ ਚੀਜ਼ਾਂ ਹੀ ਨੇਗੀਆਂ, ਮੈਂ ਕਿਹੜਾ ਪੇਕੇ ਲੈ ਕੇ ਜਾਣੇ ਨੇਗੇ, ਇੱਥੇ ਹੀ ਰਹਿਣਾ ਸਾਰਾ ਕੁਝ। ਤੇਰੇ ਕਰਕੇ ਤੁਹਾਡੇ ਘਰ ਵਾਸਤੇ ਹੀ ਬਣਾਉਣੀ ਆ ਮੈਂ।
ਚੱਲ ਲੜਨਾ ਮੇਰੇ ਨਾਲ, ਤੂੰ ਮੈਨੂੰ ਐ ਦੱਸ ਚਾਹ ਚੂ ਪਈ ਐ? ਚਾਹ ਚੂ ਪਈ ਐ?
ਹੈ ਨੀ ਗੀ ਚਾਹ ਆ, ਮਾਂਜ ਤੇ ਮੈਂ ਤਾਂ ਭਾਂਡੇ।
ਉਹ ਤਾਂ ਭੁੱਖ ਜੀ ਲੱਗੀ ਪਈ ਐ। ਚੱਲ ਕੋਈ ਨਾ, ਆਥਣ ਦਾ ਟਾਈਮ ਤਾਂ ਹੋ ਗਿਆ, ਰੋਟੀ ਖਾ ਲਾਂਗੇ, ਹੁਣ ਚਾਹ ਨੂੰ ਕੀ ਐ? ਮੈਨੂੰ ਪਤਾ ਹੀ ਹੈ ਕਿਹੜੀ ਕੌਫੀ ਪਿਲਾਏਂਗੀ ਤੂੰ ਮੈਨੂੰ।
ਅੱਗੇ ਤਾਂ ਕਾਹਨੂੰ ਬਣਾ ਬਣਾ ਦਿੰਨੀ ਹੈਗੀ ਤੈਨੂੰ, ਜਿੰਨਾ ਮੈਂ ਕਰਦੀ ਆ ਨਾ ਕੋਈ ਵੀ ਨਹੀਂ ਕਰਦਾ ਹੈਗਾ। ਜਿੱਦੇ ਮੇਰੀ ਮੈਂ ਮਰ ਗਈ ਉਹਦੇ ਕਦਰ ਪਊਗੀ ਤੈਨੂੰ ਮੇਰੀ, ਉਹ ਨਹੀਂ ਪੈਂਦੀ ਹੈਗੀ ਗੀ।
ਸੱਚ ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ, ਤੇਰੀ ਭਾਬੀ ਤਾਂ ਕਹਿੰਦੀ ਸੀ ਅੱਜ ਮਟਰ ਆਲੂ ਬਣਾ ਲਾ। ਤੂੰ ਛੋਲੋ ਕੱਢਣ ਹੋਏਗੀ ਹੈ ਪਹਿਲੇ।
ਇਹੀ ਬਣਾਵਾਂਗੇ ਭਾਬੀ, ਪਰਸੋਂ ਮਟਰ, ਪਰਸੋਂ ਤਾਂ ਖਾ ਕੇ ਹਟੇ ਹਾਂ ਹਲੇ।
ਚੱਲ।
ਕਿਵੇਂ ਸ਼ੂਲਵਾ ਕੱਢਣ ਲੱਗੇ?
ਹਾਂ।
ਵੀਰੇ, ਸੱਚ ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ, ਕੀ ਹੋ ਗਿਆ?
ਹੁਣ ਆਪਣੇ ਘਰੇ ਦੋ ਫੋਨ ਆ ਗਏ।
ਹਾਂ ਸੱਚ।
ਕੌਣ ਲਿਆ ਦੂਜਾ ਫੋਨ?
ਵੱਡੀ ਭਾਬੀ।
ਉਹ ਕਿੱਥੋਂ ਲਿਆਈ?
ਉਹ ਤਾਂ ਐ ਹੋ ਗਿਆ ਨਾ, ਉਹਦੇ ਪੇਕਿਆਂ ਨੇ ਦਵਾਇਆ ਗਾ। ਕਹਿੰਦੀ ਗੱਲ ਕਰਨ ਵੱਲੋਂ ਔਖਾ ਹੁੰਦਾ। ਮੈਂ ਕਿਹਾ ਇੱਕ ਹੈਗਾ ਤਾਂ ਸੀਗਾ, ਮੈਂ ਕਿਹਾ ਕਿਉਂ ਤੰਗ ਕੀਤਾ ਉਹਨਾਂ ਨੂੰ।
ਤੇ ਫਿਰ ਉਹਦੀ ਮਾਂ ਤਾਂ ਪਹਿਲੇ ਬਿਮਾਰ ਆ ਗਈ, ਉਹ ਫੋਨ ਲਿਆਉਣ ਸੰਗ ਲੱਗੇ ਉਹਨੂੰ।
ਚੱਲ ਕੋਈ ਨਾ, ਉਹਦੇ ਭਰਾ ਨੇ ਦਵਾਇਆ। ਉਹ ਤਾਂ ਮੈਂ ਕਿਹਾ ਸੀ, ਮੈਂ ਕਿਹਾ ਤੂੰ ਸਾਨੂੰ ਦੱਸ ਦਿੰਦੀ ਜੇ ਲੋੜ ਸੀ ਹਨਾ ਤੈਨੂੰ। ਕਹਿੰਦੀ ਮੇਰੇ ਭਰਾ ਨੇ ਦਵਾਤਾ ਕਹਿੰਦੀ ਮੈਨੂੰ।
ਅੱਛਾ।
ਚਲੋ ਊਂ ਤਾਂ ਸੌਖਾ ਹੋ ਗਿਆ, ਇੱਕ ਤੇ ਇਹ ਪੜ੍ਹ ਲਿਆ ਕਰੂਗੀ, ਔਖਾ ਹੋ ਜਾਂਦਾ ਸੀ ਫਿਰ।
ਓਏ ਆਪਾਂ ਐਂ ਨਹੀਂ ਕਹਿੰਦੇ ਕਿ ਫੋਨ ਤੇ ਤਾਂ ਕੋਈ ਚੱਕਰ ਨਹੀਂ ਗਾ, ਆਪਾਂ ਦਵਾ ਦਿੰਦੇ ਹੋਰ ਇੱਕ ਇੱਥੇ ਹੋਰ ਲਿਆਉਂਦੇ, ਜਿੱਥੇ ਪਹਿਲਾਂ ਇੱਕ ਇੱਕ ਹੋਰ ਲਿਆਉਂਦੇ।
ਚੱਲ ਕੋਈ ਨਾ, ਹੁਣ ਤਾਂ ਲੈ ਆਈ ਉਹਨੂੰ, ਪੁੱਛਣ ਨਾ ਬਹਿ ਜਿਓ ਕਿਤੇ। ਸੱਚ ਫੋਨ ਦੇ ਗੱਲਾਂ 'ਚ ਹੀ ਰਹਿ ਗਏ, ਕਾਲੇ ਦੇ ਘਰੇ ਗਏ ਸੀ, ਕੀ ਬਣਿਆ?
ਮੈਂ ਤਾਂ ਕੀ ਲੈਣਾ, ਮੇਰੇ ਬੰਦੇ ਦੇ ਚਾਰ ਰੱਖ ਲਓ। ਉਹਦੀ ਮਾਂ ਤਾਂ ਆਪ ਵਿਚਾਰੀ ਰੋਈ ਜਾਂਦੀ ਸੀਗੀ।
ਕਿਉਂ, ਉਹਨੂੰ ਕੀ ਹੋ ਗਿਆ?
ਘਰੇ ਹਾਲ ਤੱਕ ਵੜਿਆ ਨਹੀਂ ਆ, ਉਹ ਕਿਸੇ ਨੇ ਦੱਸਤਾ ਹੋਊਗਾ ਵੀ ਕੋਈ ਸੱਟ, ਹਾਂ ਵੀ ਕੋਈ ਸੱਟਾਂ ਸੁੱਟਾਂ ਮਾਰ ਗਿਆ ਉਹਦੇ।
ਵੀ ਕੁੱਟਿਆ? ਫਿਰ ਤੁਸੀਂ ਦੱਸ ਦਿੰਦੇ, ਕਹਿੰਦੇ ਮੈਂ ਹੀ ਫੈਂਟਿਆ।
ਮੈਂ ਦੱਸਤਾ ਫਿਰ, ਮੈਂ ਕਿਹਾ ਮੈਥੋਂ ਲੱਗ ਗਏ ਉਹਦੇ ਦੋ ਚਾਰ।
ਹੂੰ, ਦੱਸ ਦਿੰਦੇ, ਕਰਤੂਤ ਵੀ ਦੱਸਣੀ ਸੀ ਨਾਲ।
ਕਿਹਾ ਸੀ ਮੈਂ ਵੀ, ਮੈਂ ਕਿਹਾ ਮੇਰੀ ਵੱਡੀ ਭਰਜਾਈ ਦੇ, ਮੈਂ ਕਿਹਾ ਮਗਰ ਅੱਡੇ ਤੋਂ ਲਾ ਕੇ ਉੱਥੋਂ ਮੈਂ ਛੇੜਖਾਨੀ ਕਰਦਾ ਤੁਰਿਆ ਘਰ ਤੱਕ, ਅੰਦਰ ਹੀ ਆ ਵੜਿਆ ਸੀ।
ਹੂੰ ਹੂੰ।
ਮੈਂ ਕਿਹਾ ਵੀ ਉਹ ਸਾਥੋਂ ਪਰ ਰਿਹਾ ਨਹੀਂ ਗਿਆ, ਹੋਰ ਕੀ ਕਰਦੇ ਹੁਣ। ਮੈਂ
ਲੰਗੜੇ ਤੂੰ ਆਪਦੇ ਘਰ ਵਾਲੀ ਤਾਂ ਸਮਝਦੀ ਨੀ ਗੀ।
ਆਪਦੇ ਕੋਈ ਉੱਥੋਂ ਜੇ ਘਰੇ ਵੜੂ ਫੇਰ ਹੀ ਹੈ, ਲੋਕਾਂ ਦੀ ਮਗਰ ਤੁਰਿਆ ਫਿਰਦਾ ਰਹਿੰਦਾ ਉਹ।
ਹੂੰ। ਉਹ ਤਾਂ ਪੇਕਿਆਂ ਤੇ ਜਦੋਂ ਪੁੱਛ ਲਓ ਪੇਕੇ ਗਈ ਹੋਈ ਹੈ, ਜਦੋਂ ਪੁੱਛ ਲਓ ਪੇਕੇ ਗਈ ਹੋਈ ਹੈ।
ਸਾਰਾ ਦਿਨ ਕੰਮ ਹੀ ਇਹ ਹੈ, ਉੱਥੇ ਜਾ ਕੇ ਬਹਿ ਜਾਂਦਾ ਛੱਪੜ ਤੇ, ਉੱਥੇ ਅੱਡੇ ਤੋਂ ਉਤਰਦੀਆਂ ਨੇ ਬੁੜੀਆਂ, ਮਗਰ ਲੱਗਿਆ ਤੁਰਿਆ ਉੱਥੋਂ।
ਇਹਦੀ ਮਾਂ ਦੀ ਜ਼ਿੰਦਗੀ ਵੀ ਬੇਰਾਨ ਹੀ ਹੈ ਬਸ, ਨਾ ਤਾਂ ਉਹਨੂੰ ਸਾਂਭਦੇ ਨਾ ਕਰਦੇ ਆ।
ਨਾ ਉਹ ਆਪਣੇ ਵਾਲਾ ਵੜਦਾ ਗਾ ਘਰੇ, ਉਹ ਭੂਆ ਕੋਲੇ ਤੁਰਿਆ ਫਿਰਦਾ ਉਹਦੇ।
ਅੱਛਾ, ਭੂਆ ਕੋਲੇ ਵਗ ਗਿਆ ਹੁਣ ਉਹ?
ਆਇਆ ਸੀ ਫੋਨ,
ਅੱਛਾ।
ਕਹਿੰਦੇ ਇੱਥੇ ਫਿਰਦਾ।
ਭੂਆ ਵੀ ਉਹੇ ਜੀ ਹੈ।
ਉਹੋ ਜਿਹੇ ਉਹਨਾਂ ਦੇ ਹੋ ਰਹੇ ਨੇ ਆਪ।
ਚੰਗੀ ਮੱਤ ਤਾਂ ਦੇਣੀ ਨਹੀਂ ਵੀ ਭਈ ਘਰੇ ਜਾ, ਨਾਲ ਉਹਨੂੰ ਹੋਰ ਨਸ਼ੇ ਕਰਾਉਣ ਲੱਗ ਜਾਂਦੇ ਨੇਗੇ। ਸ਼ਰਮ ਹੀ ਨਹੀਂ ਆਉਂਦੀ ਲੋਕਾਂ ਨੂੰ।
ਚਲ
ਤੁਸੀਂ ਥੋੜਾ ਮੋਟਾ ਤਾਂ ਗੌਰ ਕਰ ਲਓ, ਹੁਣ ਉਹ ਐਂ ਢਲਿਆ ਰਿਹਾ ਕਰੂ ਘਰੋਂ।
ਮੇਰਾ ਤਾਂ ਇੱਕੋ ਹੱਲ ਕਹਿੰਦਾ ਗਾ ਉਹਨੂੰ
ਹੂੰ।
ਵੀ ਕਿਹੜਾ ਹੁਣ ਲਿਆ ਕੇ ਛੱਡ ਦਿੰਦੇ ਆ, ਉਹੀ ਗੱਲ ਨਸ਼ਾ ਛਡਾਊ ਵਾਲਿਆਂ ਕੋਲੇ ਮੁੜ ਕੇ ਲਿਆਉਂਦੇ, ਦੇਖੀ ਉਹ ਖਰਚਾ ਤਾਂ ਆਊਗਾ।
ਛੱਡਿਆ ਪਰ ਉੱਥੇ ਹੀ ਚੁਕਾ ਦੋ, ਤਪਾ ਰੱਖਿਆ ਗਾ।
ਨਹੀਂ ਭਾਬੀ, ਆਪਾਂ ਨੀ ਵੀਰੇ ਨੂੰ ਨਸ਼ਾ ਛਡਾਊ ਕੇਂਦਰ 'ਚ ਭੇਜਦੇ, ਉੱਥੇ ਤਾਂ ਤੰਗ ਵਾਲਾ ਕਰਦੇ ਨੇ।
ਫਿਰ ਫੇਰ ਹੀ ਛੱਡੂਗਾ ਜੇ ਤੰਗ ਕਰਦੇ ਨੇ।
ਆਪਾਂ ਇੱਕ ਵਾਰੀ ਘਰੇ ਸਮਝਾ ਲਾਂਗੇ।
ਘਰੇ ਕਿੱਥੇ ਸਮਝਦਾ ਉਹ?
ਸਿਮਰਨ, ਉਹ ਇੱਥੇ ਨਹੀਂ ਸਮਝਦਾ ਸਮਝਦਾ ਉਹ।
ਸਮਝੂ ਤਾਂ ਫੇਰ
ਇੱਥੇ ਤੇਰੇ ਭਾਜੀ ਸੀ ਸਮਝਾਇਆ ਨੀ ਗਾ ਉਹ, ਸਾਰਿਆਂ ਦਾ ਜ਼ੋਰ ਲਾ ਲਿਆ ਉਹ ਤੇ।
ਜੇ ਬੜੂ ਘਰੇ।
ਆਪਾਂ ਵੀਰੇ ਇੱਕ ਵਾਰ ਦਵਾਈ ਦਵੂਈ ਦਵਾ ਕੇ ਦੇਖ ਲਾਂਗੇ।
ਨਹੀਂ, ਦਵਾਈ ਉੱਥੇ ਦਵਾ ਦੇਣਗੇ ਉਹ।
ਦਵਾਈਆਂ, ਇਹ ਤਾਂ ਦਵਾਈਆਂ ਨੂੰ ਵੀ ਨਸ਼ੇ ਬਣਾ ਲੈਂਦੇ ਨੇ ਜਿਹੜੇ ਨਸ਼ੇੜੀ ਹੁੰਦੇ ਨੇਗੇ।
ਉੱਥੇ ਵੀ ਉਹੀ ਗੱਲ, ਨਸ਼ਾ ਛੁਡਾਉਣ ਵਾਸਤੇ ਨਾ ਕੇਰਾਂ ਨੂੰ ਦਵਾਈ ਦਿੰਦੇ ਨੇ, ਫੇਰ ਹੌਲੀ ਹੌਲੀ ਘਟਦਾ ਗਾ। ਹੁਣ ਇੱਕ ਲੱਤ ਆਪਾਂ ਕਿੱਥੋਂ ਛੁਡਾ ਦਾਂਗੇ ਉਹਨੂੰ?
ਜੇ ਉਹ ਕੁੱਟਣ ਨਾ ਨਾ ਐ ਤਾਂ ਫਿਰ ਉਹ ਉਹਨਾਂ ਦੇ ਖਿਲਾਫ ਹੀ ਹੋ ਜਾਣ ਸਾਰੇ ਨਸ਼ੇੜੀ। ਕੁੱਟੇ ਬਿਨਾਂ ਕਿੱਥੋਂ ਲੋਟ ਆਉਂਦੇ ਨੇ ਉਹ? ਉੱਥੋਂ ਹੀ ਚੁਕਾ ਦੋ।
ਹੋਰ ਇੱਕ ਪਤਾ ਕੀਤਾ ਗਾ ਮੈਂ, ਉਹ ਵਧੀਆ ਨੇ ਉਦੋਂ ਵੀ।
ਬਸ ਆਪਾਂ ਉੱਥੇ ਹੀ ਫੜਾਇਆ ਕਰਾਂਗੇ ਜਿਹੜਾ ਖਰਚਾ ਹੋਊਗਾ ਉਹਦਾ।
ਊਂ ਵੀ ਇੱਥੇ ਖਾਈ ਜਾਂਦਾ ਉਹ 20-20 ਹਜ਼ਾਰ।
ਹੋਰ ਕੀ, ਘਰ ਤਾਂ ਲੁਟਾਤਾ ਅੱਧਾ ਤਾਂ। ਇੱਕ ਘਰ ਜਿਹੜਾ ਬਾਹਰਲੇ ਪਾਸੇ ਸੀ ਉਹ ਵੇਚ ਕੇ ਖਾ ਗਿਆ, ਪਤੀ ਨੀ ਲੱਗਣ ਦਿੱਤਾ।
ਚੱਲ ਤੂੰ ਚਾਹ ਬਣਾ ਦੇ ਘੁੱਟ ਕੁ।
ਮੈਂ ਬਣਾਉਣੀ ਆ ਚਾਹ, ਬਸ ਥੋੜਾ ਜਿਹਾ ਰਹਿ ਗਿਆ। ਲੈ ਮੈਂ ਚਾਹ ਬਣਾ ਕੇ ਲਿਆਉਣੀ ਆ। ਸਿਮਰ, ਕੱਢੇਂਗੀ?
ਹਾਂਜੀ।
ਤਾਂ ਕੱਢ ਦੇ, ਮਿੰਟ ਮਾਰ।
ਵੀਰੇ, ਮੇਰੀ ਗੱਲ ਸੁਣੋ, ਆਪਾਂ ਇੱਕ ਵਾਰ ਵੀਰੇ ਨੂੰ ਘਰੇ ਸਮਝਾ ਲਾਂਗੇ।
ਸਮਝਾਇਆ ਤਾਂ ਬਹੁਤ ਵਾਰੀ ਆ ਬਈ ਉਹ।
ਵੀਰੇ, ਮੈਂ ਤੁਹਾਨੂੰ ਦੋਨਾਂ ਨੂੰ ਬਹੁਤ ਪਿਆਰ ਕਰਦੀ ਹਾਂ, ਨਾਲੇ ਵੱਡੇ ਵੀਰੇ ਨੂੰ। ਡੈਡੀ ਦੇ ਜਾਣ ਤੋਂ ਬਾਅਦ ਹੁਣ ਤੁਸੀਂ ਦੋਨੇ ਹੀ ਹੋ ਮੇਰੇ।
ਉਹ ਤਾਂ ਮੈਂ ਗੱਲ ਸਮਝ ਗਿਆ, ਤਰਸ ਤਾਂ ਮੈਨੂੰ ਬਥੇਰਾ ਆਉਂਦਾ ਗਾ। ਗੱਲ ਕਰ ਜੋ ਬੰਦੇ ਨਹੀਂ ਬਣਦਾ ਹੈਗਾ। ਹੁਣ ਤੂੰ ਐ ਲਾ ਲਾ ਵੀ ਘਰੇ ਉਹ ਵੜਿਆ ਦੋ ਦਿਨਾਂ ਦਾ ਉਹ, ਹੁਣ ਫਿਕਰ ਹੈਗੀ ਆ ਘਰ ਦੀ?
ਐ ਤਾਂ ਵੀਰੇ ਮੈਨੂੰ ਕਾਲਜ 'ਚ ਬਹੁਤ ਕੁੜੀਆਂ ਕਹਿੰਦੀਆਂ ਨੇ ਕਿ ਤੇਰਾ ਵੱਡਾ ਵੀਰ ਨਸ਼ੇ ਕਰਦਾ, ਮੈਂ ਉਹਨਾਂ ਦੀ ਗੱਲ 'ਤੇ ਗੌਰ ਹੀ ਨਹੀਂ ਕਰਦੀ।
ਉਹ ਲੋਕਾਂ ਤਾਂ ਫਿਰ ਕੰਮ ਇਹੀ ਹੈ ਨਾ ਭਾਈ, ਫਿਰ ਜੋ ਮਾੜਾ ਕੰਮ ਮਿਹਣਾ ਤਾਂ ਮਾਰਦਾ ਅਗਲਾ। ਗੱਲ ਤਾਂ ਹੁਣ ਆਇਆ ਵੀ ਜੇ ਬੰਦਾ ਬਣੇ ਫੇਰ ਹੀ ਹੈ ਨਾ ਉਹ। ਹੁਣ ਤਾਂ ਆਪਣੀ ਜ਼ਿੰਦਗੀ ਹੁਣ ਦਾਅ ਤੇ ਲਾਈ ਹੋਈ ਆ।
ਫਿਰ ਆਪਾਂ ਇੱਕ ਵਾਰੀ ਹੋਰ ਸਮਝਾ ਕੇ ਦੇਖ ਲਾਂਗੇ ਵੀਰੇ।
ਚੱਲ ਦੇਖ ਲਾਂਗੇ ਵੀ ਹੋਰ ਕੀ ਆ, ਪਰ ਮੈਨੂੰ ਤਾਂ ਲੱਗਦਾ ਨਹੀਂ ਵੀ ਆਪਣੇ ਕਿਸੇ ਤੋਂ ਸਮਝੂ ਉਹ। ਚੱਲ ਸਿਮਾ, ਜੇ ਤੈਨੂੰ ਕੋਈ ਆਇਆ ਨਾ ਦੇਖ, ਆਪਾਂ ਨਾ ਭੇਜਾਂਗੇ ਹੁਣ, ਠੀਕ ਆ?
ਠੀਕ ਹੈ ਵੀਰ ਜੀ।
ਹੋਰ ਕੀ, ਇੱਕ ਵਾਰੀ ਹੋਰ ਸਮਝਾ ਕੇ ਦੇਖ ਲਾਂਗੇ, ਜੇ ਸਮਝਿਆ ਤਾਂ। ਚੱਲ ਤੂੰ ਕੱਢ ਲੈ, ਮੈਂ ਤਾਂ ਹੱਥੋਂ ਕੰਡ ਲੜਨ ਲੱਗ ਹੱਥਾਂ ਦੇ ਮੇਰੇ ਤਾਂ।
ਠੀਕ।
ਨਾ ਕਿੱਧਰ ਵਗ ਗਏ ਉਹ? ਇੰਨਾ ਖੌਰੂ ਪਾ ਰੱਖਿਆ ਸੀਗਾ, 2 ਮਿੰਟ ਨਹੀਂ ਸੌਣ ਦਿੱਤਾ, ਸਿਰ ਦੁਖਣ ਲਾਤਾ।
ਭਾਬੀ ਤਾਂ ਚਾਹ ਬਣਾਉਣ ਗਏ ਹੋਏ ਨੇ।
ਅੱਛਾ, ਨਾ ਕੀ ਕਹੀ ਜਾਂਦੇ ਸੀ ਭਮਾ ਆ ਸੈਂਟਰ ਸੁੰਟਰ 'ਚ?
ਉਹ ਤਾਂ ਵੱਡੇ ਵੀਰ ਨੂੰ ਨਸ਼ਾ ਛੁਡਾਊ ਕੇਂਦਰ 'ਚ ਭੇਜਣ ਦੀ ਗੱਲ ਕਰਦੇ ਸੀ।
ਅੱਛਾ, ਚੱਲ ਸ਼ੁਕਰ ਹੈ ਮਹਾਰਾਜ ਦਾ, ਮੇਰਾ ਖਹਿੜਾ ਛੁੱਟ ਜੂ ਜੇ ਵਗ ਜੂਗਾ ਤਾਂ ਪਰਾਂ।
ਹਾਂਜੀ।
ਇੱਥੇ ਤਪਾਈ ਜਾਂਦਾ, ਨਹੀਂ ਤਾਂ ਜਾ ਆ ਕੇ ਡੱਕ ਕੇ ਆ ਜਾਂਦਾ ਹੈਗਾ, ਇੱਥੇ ਉੱਲ ਉੱਲ ਕਰੀ ਜਾਂਦਾ ਰਹਿੰਦਾ ਸਾਰੀ ਦਿਹਾੜੀ। ਚੱਲ ਵਧੀਆ ਹੋ ਗਿਆ। ਨਾ ਤੇ ਤੂੰ ਮੇਰੀ ਗੱਲ ਸੁਣ, ਤੇ ਨਾ ਤੂੰ ਕੀ ਫੋਨ 'ਚ ਗੌਰ ਰੱਖਦੀ ਹੁੰਨੀ ਐ? ਤੂੰ ਫੋਨਾਂ 'ਚ ਧਿਆਨ ਰੱਖੀ ਰੱਖਦੀ ਐ?
ਨਹੀਂ ਭਾਬੀ, ਮੈਂ ਤਾਂ ਉਹੀ ਸਹਿ ਸੁਭਾਅ ਭਾਬੀ ਵੱਡੀ ਛੋਟੀ ਭਾਬੀ ਕੋਲ ਹੀ ਗੱਲ ਕੀਤੀ ਸੀ ਵੀ ਚੱਲ ਦੋ ਫੋਨ ਹੋ ਗਏ, ਇੱਕ 'ਤੇ ਮੈਂ ਪੜ੍ਹ ਲਿਆ ਕਰੂੰਗੀ ਤੇ ਇੱਕ 'ਤੇ ਤੁਸੀਂ ਦੇਖ ਲਿਆ ਕਰੋਗੇ ਕੁਛ।
ਹਾਂ, ਦੇਖ ਲਿਆ ਕਰੂੰਗੀ। ਨਾ ਤੂੰ ਜਿੰਨਾ ਫੋਨਾਂ 'ਚ ਗੌਰ ਰੱਖਦੀ ਓਨਾ ਪੜ੍ਹਾਈ 'ਚ ਗੌਰ ਕਰ ਲਿਆ ਕਰ।
ਨਹੀਂ ਭਾਬੀ, ਮੈਂ ਤਾਂ ਉਹੀ ਵੈਸੇ ਹੀ ਕਿਹਾ ਸੀ ਛੋਟੀ ਭਾਬੀ ਨੂੰ।
ਜਾਣਦੀ ਆ ਤੈਨੂੰ ਵੈਸੇ ਕਹਿਣ ਵਾਲੀ ਨੂੰ। ਕੱਢ ਲੈ ਕੱਢ ਲੈ ਛੋਲੂਆ, ਹੋਰ ਤਾਂ ਨਹੀਂ ਕੋਈ ਕੰਮ ਔੜਦਾ, ਇਹੀ ਕਰ ਲਿਆ ਕਰ। ਪੜ੍ਹ ਲਈ ਬਥੇਰਾ ਤੂੰ, ਲਾ ਤੇ ਰੰਗ। ਪੈਣ ਵੀ ਨਹੀਂ ਦਿੱਤਾ 2 ਮਿੰਟ ਇਹਨਾਂ ਨੇ ਮੈਨੂੰ।
ਓਏ ਖੜ ਜਾ ਮੇਰੇ ਸਾਲੇ ਮੌਕੀ 'ਚ। ਚੁੱਪ ਕਰੋ, ਚੁੱਪ ਕਰੋ ਮੇਰੇ ਸਾਲੇ ਮੌਕੀ 'ਚ। ਗੱਲ ਸੁਣੋ, ਉਹਨੂੰ ਮੌੜ ਨੂੰ ਜਾਣਦੇ ਹੋ ਤੁਸੀਂ, ਹੈ ਨਾ?
ਹਾਂ।
ਜੇ ਇੱਧਰ ਆਉਂਦਾ ਹੁੰਦਾ ਮੈਨੂੰ ਦੱਸਿਓ, ਤੇ ਤੁਹਾਨੂੰ ਸਾਰਿਆਂ ਨੂੰ ਕੁਰਕੁਰੇ, ਚਿਪਸ, ਸਾਰਾ ਕੁਝ ਮੈਂ ਦਵਾਉਂ, ਠੀਕ ਆ? ਕਿੰਨਾ ਖਰਚਾ ਤੁਹਾਡਾ ਦਿਨ ਦਾ? 50 ਰੁਪਏ ਚਾਹੇ 30 ਕਰਾ ਲਿਓ, ਹੋਰ ਬੋਲੋ 50 ਛੱਡੋ, ਠੀਕ ਆ?
ਹੁਣ ਤਾਂ 10 ਰੁਪਏ ਹੀ ਦੇ।
ਹੈ ਉਹਦੀ ਨਿਗਾਹ ਰੱਖਿਓ ਜੇ ਆਇਆ ਇੱਧਰ ਉਹ ਗੁਰਪ੍ਰੀਤ ਕੇ ਘਰੇ। ਹਾਂ ਹਾਂ, ਉਹਦੀ ਸੇਵਾ ਹੁੰਦੀ ਦੇਖੀ, ਮੇਰੀ ਸੇਵਾ ਕਰਾਈ ਆ ਉਹਨੇ।